ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Folk and Beats channel ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਔਰ ਅੱਜ ਸਾਡੇ ਨਾਲ ਗੁਰੂ ਪੰਥ ਦੀ ਬੜੀ ਹੀ ਮਹਿਨਾਜ਼ ਸ਼ਖਸੀਅਤ, ਮੀਰੀ ਪੀਰੀ ਇੰਟਰਨੈਸ਼ਨਲ ਢਾਡੀ ਸਭਾ ਦੇ ਪ੍ਰਧਾਨ, ਮੇਰੇ ਸਤਿਕਾਰਯੋਗ ਵੱਡੇ ਵੀਰ ਗਿਆਨੀ ਗੁਰਦਿਆਲ ਸਿੰਘ ਜੀ ਲਖਪੁਰ ਵਾਲੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਮਾਰਚ ਦੇ ਮਹੀਨੇ ਦੇ ਵਿੱਚ ਜੋ ਇੱਕ ਬੜਾ ਅਹਿਮ ਦਿਹਾੜਾ 25 ਮਾਰਚ ਨੂੰ, ਜੋ ਅਸੀਂ ਹਰ ਰੋਜ਼ ਅਰਦਾਸ ਦੇ ਵਿੱਚ ਵੀ ਇੱਕ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ, ਤਿੰਨਾਂ ਦੀ ਕਮਾਈ ਦਾ ਧਿਆਨ ਧਰ। ਬੋਲੋ ਜੀ ਵਾਹਿਗੁਰੂ। ਅੱਜ ਜਿਹੜਾ ਦਿਹਾੜਾ ਹੈ, ਉਹ ਚਰਖੀਆਂ ਤੇ ਚੜ੍ਹੇ ਦੀ ਜਦੋਂ ਗੱਲ ਆਉਂਦੀ ਹੈ, ਤੋ ਸ਼ਾਹਬਾਜ ਸਿੰਘ ਸੁਬੇਗ ਸਿੰਘ ਜੀ ਪਿਓ ਪੁੱਤਰ ਨੇ, ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ ਸੀ। ਸੋ ਉਸੇ ਵਿਸ਼ੇ ਦੇ ਉੱਤੇ ਅੱਜ ਅਸੀਂ ਗੱਲਬਾਤ ਕਰਾਂਗੇ। ਵੀਰ ਜੀ ਗਿਆਨੀ ਗੁਰਦਿਆਲ ਸਿੰਘ ਜੀ ਲਖਪੁਰ ਵਾਲੇ, ਢਾਡੀ ਜਥਾ, ਜਿਹੜੇ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੂੰ ਗੁਰਬਾਣੀ, ਗੁਰ ਇਤਿਹਾਸ ਢਾਡੀ ਵਾਲਾਂ ਰਾਹੀਂ ਗੁਰੂ ਚਰਨਾਂ ਦੇ ਨਾਲ ਜੋੜਦੇ ਹਨ। ਸੋ ਆਓ ਵੀਰ ਜੀ, ਆਪ ਜੀ ਅੱਜ ਦੀ ਜਿਹੜੀ ਸ਼ਹਾਦਤ ਹੈ ਸਾਹਿਬ ਬਾਗ ਸਿੰਘ ਸੁਬੇਗ ਸਿੰਘ ਦੀ, ਉਹਦੇ ਬਾਰੇ ਥੋੜ੍ਹਾ ਜਿਹਾ ਸੰਗਤਾਂ ਦੇ ਨਾਲ, ਜਿਹੜੇ ਚੈਨਲ ਦੇ ਦਰਸ਼ਕ ਹਨ, ਉਹਨਾਂ ਦੇ ਨਾਲ ਆਪ ਦੀ ਜਾਣਕਾਰੀ ਸਾਂਝੀ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਗਿਆਨੀ ਜੈਦੀਪ ਸਿੰਘ ਜੀ phagwara ਜੀ, ਜੋ ਸਾਡੇ ਇੰਟਰਨੈਸ਼ਨਲ ਲੈਵਲ ਤੇ ਕਥਾ ਦੇ ਰਾਹੀਂ ਸੰਗਤਾਂ ਨੂੰ ਗੁਰੂ ਸ਼ਬਦ ਦੇ ਨਾਲ ਜੋੜਦੇ ਨੇ। ਸੋ ਗਿਆਨੀ ਜੀ, ਆਪ ਜੀ ਨੇ ਅੱਜ ਜੋ ਕੌਮ ਦੇ ਮਹਾਨ ਸ਼ਹੀਦ ਭਾਈ ਸਾਹਿਬ ਭਾਈ ਸੁਬੇਗ ਸਿੰਘ ਜੀ ਅਤੇ ਉਹਨਾਂ ਦੇ ਸੁਪੁੱਤਰ ਭਾਈ ਸਾਹਿਬ ਭਾਈ ਸ਼ਾਹਬਾਜ ਸਿੰਘ ਜੀ ਦੀ ਮਹਾਨ ਕੁਰਬਾਨੀ ਨੂੰ ਆਪਾਂ ਸਜਦਾ ਕਰ ਰਹੇ ਹਾਂ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ, ਆਪਾਂ ਉਹਨਾਂ ਨੂੰ ਅੱਜ ਯਾਦ ਕਰ ਰਹੇ ਹਾਂ। ਉਹਨਾਂ ਲੋਕਾਂ ਦੀ ਮੰਜ਼ਿਲ ਦਾ ਰਾਹ ਸਿੱਧਾ, ਬਲ ਜਿਨ੍ਹਾਂ ਨੂੰ ਆਇਆ ਸ਼ਹੀਦੀਆਂ ਦਾ, ਉਹ ਹੈ ਕੌਮ ਪੂੰਜੀ ਦਰ ਜ਼ਿੰਦਗੀ ਦੀ, ਜਿਹਦੇ ਕੋਲ ਸਰਮਾਇਆ ਸ਼ਹੀਦੀਆਂ ਦਾ। ਇੱਕ ਸ਼ਹੀਦ ਹੈ, ਇੱਕ ਸ਼ਹਾਦਤ ਹੈ। ਇਹਦੀ ਨੀਂਹ ਜਿਹੜੀ ਆ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਜੱਸ ਵਾਰਿਸ ਦੀ ਸਜ਼ਾ ਦੇ ਤਹਿਤ ਸਤਿਗੁਰਾਂ ਨੂੰ ਜਿਵੇਂ ਦੇਗ ਵਿੱਚ ਉਬਾਲਿਆ ਗਿਆ, ਤੱਤੀਆਂ ਤਵੀਆਂ ਤੇ ਬਿਠਾਇਆ ਗਿਆ ਸੀ, ਜਿਹਦੇ ਵਿੱਚ ਗਰਮ ਗਰਮ ਰੇਤ ਪਾਈ ਗਈ ਲਾਹੌਰ ਦੀ ਧਰਤੀ ਤੇ ਮੌਕੇ ਦੀਆਂ ਜ਼ਾਲਮ ਸਰਕਾਰਾਂ ਨੇ। ਤੇ ਗੁਰੂ ਮਹਾਰਾਜ ਨੇ ਤੇਰਾ ਕੀਆ ਮੀਠਾ ਲਾਗੈ ਹਰਿ ਨਾਮ ਪਦਾਰਥ ਨਾਨਕ ਮੰਗੈ। ਤਾਂ ਇਹ ਸੰਦੇਸ਼ ਦਿੰਦਿਆਂ ਬੇਸ਼ੱਕ ਉਹਨਾਂ ਦੇ ਮਿੱਤਰ, ਉਹਨਾਂ ਦੇ ਯਾਰ ਸਾਈਂ ਮੀਆਂ ਮੀਰ ਜੀ ਨੇ ਆ ਕੇ ਕਿਹਾ, ਗੁਰੂ ਜੀ ਮੈਨੂੰ ਹੁਕਮ ਕਰ ਦਿਓ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ।
ਉਹ ਖੜਕਾ ਸਕਦੇ ਸਨ, ਬੜੇ ਕਾਮਲ ਫਕੀਰ ਸੀ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਹਰਿਮੰਦਰ ਸਾਹਿਬ ਦੀ ਨੀਂਹ ਜਿਹਨਾਂ ਦੇ ਪਾਸੋਂ ਰਖਵਾਈ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਤੇ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ, ਸਾਈਂ ਜੀ, ਇੱਥੇ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਦੇ ਹਾਂ, ਆਪਾਂ ਸ਼ਹਾਦਤ ਦੀ ਨੀਂਹ ਰੱਖ ਰਹੇ ਹਾਂ। ਮੇਰਾ ਕਹਿਣ ਤੋਂ ਭਾਵ ਸੀ, ਉਸੇ ਲਾਹੌਰ ਦੀ ਧਰਤੀ ਤੇ ਭਾਈ ਸਾਹਿਬ ਭਾਈ ਸੁਬੇਗ ਸਿੰਘ ਜੀ ਅਤੇ ਭਾਈ ਸਾਹਿਬ ਭਾਈ ਸ਼ਾਹਬਾਜ਼ ਸਿੰਘ ਜੀ, ਪਿਓ ਪੁੱਤਰ ਦੀ ਜਿਹੜੀ ਸ਼ਹਾਦਤ ਹੋਈ ਆ, ਚਰਖੜੀਆਂ ਤੇ ਚੜ੍ਹ ਕੇ, ਜਿਵੇਂ ਅਰਦਾਸ ਦੇ ਵਿੱਚ ਆਪਾਂ ਜ਼ਿਕਰ ਕਰਦੇ ਹਾਂ, ਭਾਈ ਤਾਰੂ ਸਿੰਘ ਦੀ ਸ਼ਹਾਦਤ ਆ, ਜਿਨ੍ਹਾਂ ਖੋਪਰ ਲੁਹਾਏ ਜਿਉਂਦਿਆਂ ਜੀ, ਸਿੱਖੀ ਸਿਦਕ ਨਹੀਂ ਹਾਰਿਆ, ਕੇਸਾਂ ਸੁੱਸ ਨਾਲ ਸਿੱਖੀ ਨਿਭਾਈ।
ਹਾਂਜੀ। ਹਾਂਜੀ।
ਤੇ ਜਦੋਂ ਚਰਖੜੀਆਂ ਤੇ ਚੜ੍ਹਨ ਦੀ ਗੱਲ ਆਉਂਦੀ ਆ, ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਜੀ। ਇਹਦਾ ਪਿਛੋਕੜ ਇਹ ਆ ਜੀ, ਜਦੋਂ ਨਾਦਰ ਸ਼ਾਹ ਨੇ ਹਿੰਦੁਸਤਾਨ ਦੇ ਉੱਤੇ ਹਮਲਾ ਕੀਤਾ, ਉਸ ਵੇਲੇ ਅਹਿਮਦ ਸ਼ਾਹ ਅਬਦਾਲੀ ਵੀ ਉਹਦਾ ਇੱਕ ਸਿਪਾਹੀ ਕਹਿ ਲਓ, ਉਹਦਾ ਨੌਕਰ ਕਹਿ ਲਓ, ਵੀ ਨਾਲ ਸੀਗਾ। ਜਦੋਂ ਨਾਦਰ ਨੇ ਇੱਥੇ ਹਿੰਦੁਸਤਾਨ ਨੂੰ ਲੁੱਟਿਆ, ਇੱਥੇ ਜਿੱਥੇ ਧਨ ਦੌਲਤ ਲੁੱਟਿਆ, ਉੱਥੇ ਨਾਲ ਹਿੰਦੁਸਤਾਨੀਆਂ ਦੀਆਂ ਬਹੂ ਬੇਟੀਆਂ ਨੂੰ ਵੀ ਉਹ ਬੰਨ੍ਹ ਕੇ ਲੈ ਕੇ ਜਾ ਰਿਹਾ ਸੀ। ਤੇ ਗੁਰੂ ਕੇ ਖਾਲਸੇ ਨੇ ਜੰਗਲਾਂ ਬੇਲਿਆਂ ਵਿੱਚੋਂ ਨਿਕਲ ਕੇ, ਕਿਉਂਕਿ ਸਖਤੀ ਦਾ ਦੌਰ ਸੀ ਖਾਲਸੇ ਦੇ ਉੱਤੇ, ਉਹ ਲੜਕੀਆਂ ਛੁਡਾਈਆਂ ਤੇ ਜਿਹੜਾ ਲੁੱਟ ਦਾ ਮਾਲ ਉਹ ਲੈ ਕੇ ਜਾ ਰਿਹਾ ਸੀ, ਉਹ ਲੋਕਾਂ ਗਰੀਬਾਂ 'ਚ ਵੰਡਿਆ। ਤੇ ਜਦੋਂ ਨਾਦਰ ਸ਼ਾਹ ਨੂੰ ਪਤਾ ਲੱਗਾ, ਉਹਨੇ ਜ਼ਕਰੀਆ ਖਾਨ ਨੂੰ ਪੁੱਛਿਆ, ਕਹਿਣ ਲੱਗਾ ਵੀ ਇਹ ਕੌਣ ਲੋਕ ਆ ਜਿਹੜੇ ਮੇਰੇ ਨਾਂ ਤੋਂ ਨਹੀਂ ਡਰੇ? ਕਿਉਂਕਿ ਸਾਰਾ ਹਿੰਦੁਸਤਾਨ ਤਾਂ ਉਹਦੇ ਨਾਂ ਤੋਂ, ਨਾਦਰ ਸ਼ਾਹ ਤੋਂ ਡਰ ਗਿਆ ਸੀ। ਉਹ ਕਹਿਣ ਲੱਗੇ ਵੀ ਇਹ ਕੌਣ ਲੋਕ ਆ ਜਿਹੜੇ ਮੇਰੇ ਨਾਂ ਤੋਂ ਨਹੀਂ ਡਰੇ? ਉਹ ਕਹਿਣ ਲੱਗੇ ਸਿੱਖ ਹੁੰਦੇ ਆ। ਇਹ ਰਹਿੰਦੇ ਕਿੱਥੇ ਆ? ਕਹਿੰਦੇ ਇਹ ਜੰਗਲਾਂ ਬੇਲਿਆਂ ਵਿੱਚ, ਘੋੜੇ ਦੀਆਂ ਕਾਠੀਆਂ ਤੇ। ਖਾਂਦੇ ਕੀ ਆ? ਕਹਿੰਦੇ ਜੰਗਲਾਂ ਦੇ ਵਿੱਚੋਂ ਕੰਦ ਮੂਲ ਪੱਤੇ, ਜੇ ਲੰਗਰ ਮਿਲ ਜਾ, ਨਗਾਰਾ ਵਜਾਉਂਦੇ ਆ, ਆਵਾਜ਼ਾਂ ਦਿੰਦੇ ਆ, ਗੁਰੂ ਕਾ ਲੰਗਰ ਤਿਆਰ ਆ। ਮਾਰ ਮਾਰ ਕੇ ਅੱਕ ਗਏ ਆ, ਇਹ ਖਤਮ ਨਹੀਂ ਹੁੰਦੀ ਉਹ ਕੌਮ ਹੈ। ਉਸ ਵੇਲੇ ਨਾਦਰ ਸ਼ਾਹ ਨੇ ਕਿਹਾ ਸੀ, ਇਹ ਕੌਮ ਉਹ ਆ ਜਿਨ੍ਹਾਂ ਦੇ ਵਿੱਚੋਂ ਰਾਜ ਦੀ ਬੂ ਆਉਂਦੀ ਹੈ, ਕਿਸੇ ਦਿਨ ਰਾਜ ਦੇ ਮਾਲਕ ਬਣ ਜਾਣਗੇ।
ਰਾਜ ਦੇ ਮਾਲਕ।
ਤੇ ਜ਼ਕਰੀਆ ਖਾਨ ਨੇ ਫਿਰ ਉਹ ਕਹਿੰਦੇ ਤੇ ਸਖਤੀ ਦੀ ਲੋੜ ਹੈ, ਸਖਤੀ ਬਹੁਤ ਕਰ ਦਿੱਤੀ। ਤੇ ਸਿੰਘ ਜਿਹੜੇ ਸੀ ਉਹ ਆਪਣੇ ਜੰਗਲਾਂ ਬੇਲਿਆਂ ਦੇ ਵਿੱਚ, ਜਿਵੇਂ ਪਹਿਲਾਂ ਹੀ ਸੀਗੇ, ਗੁਰੀਲਾ ਯੁੱਧ ਲੜਦੇ। ਤੇ ਸ਼ਹਾਦਤਾਂ ਦਾ ਦੌਰ ਚੱਲਿਆ, ਬੜਾ ਸਖਤੀ ਦਾ ਦੌਰ ਚੱਲਿਆ। ਤੇ ਆਪਾਂ ਸਾਰੇ ਦੇਖਦੇ ਹਾਂ, ਜਿਵੇਂ ਮੱਸਾ ਰੰਗੜ ਵੀ ਬੇਅਦਬੀ ਕਰਦਾ ਸੀ। ਉਸ ਤੋਂ ਬਾਅਦ ਵਿੱਚ ਜਦੋਂ ਭਾਈ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਦੀ ਗੱਲ ਆਉਂਦੀ, ਇਹਦਾ ਕਾਰਨ ਇਹ ਬਣਿਆ ਸੀ, ਭਾਈ ਸੁਬੇਗ ਸਿੰਘ ਜੀ ਬੜੇ ਵਿਦਵਾਨ ਸੀ ਫਾਰਸੀ ਦੇ।
ਹਾਂਜੀ, ਹਾਂਜੀ।
ਪੜ੍ਹੇ ਲਿਖੇ ਸੀ। ਇੱਕ ਉਹਨਾਂ ਦਾ ਵੱਖਰਾ ਪਹਿਲੂ ਇਹ ਆ ਵੀ ਉਹ ਰਾਜ ਸਰਕਾਰ ਦੇ ਵਿੱਚ ਇੱਕ ਵੱਡੇ ਅਹੁਦੇ ਤੇ ਕੰਮ ਕਰਦੇ ਸੀ।
ਵੱਡੇ ਅਹੁਦੇ ਤੇ। ਹਾਂਜੀ।
ਤੇ ਇਤਿਹਾਸ ਦੱਸਦਾ ਵੀ ਉਹ ਜਿੱਦਾਂ ਅਦਾਲਤ ਦੇ ਵਿੱਚ ਵਕੀਲ ਨਹੀਂ ਹੁੰਦੇ, ਇੱਦਾਂ ਵਿਦਵਾਨ ਕਰਕੇ, ਪੜ੍ਹੇ ਲਿਖੇ ਕਰਕੇ ਉਹ ਇੱਦਾਂ ਵਿੱਚ ਵਕਾਲਤ ਦਾ ਕੰਮ ਵੀ ਕਰ ਜਾਂਦੇ ਸੀ।
ਹਾਂਜੀ।
ਉਹਨਾਂ ਦਾ ਜਿਹੜਾ ਸੁਪੁੱਤਰ ਸੀ, ਉਹਨਾਂ ਦਾ ਭੁਜੰਗੀ ਸੀ, ਉਹ ਕਾਜੀ ਦੇ ਕੋਲ ਪੜ੍ਹਨ ਵਾਸਤੇ ਗਿਆ।
ਹਾਂਜੀ।
ਜਦੋਂ ਪੜ੍ਹਨ ਵਾਸਤੇ ਗਿਆ, ਕਾਜੀ ਨੇ ਦੇਖਿਆ ਕਿ ਬੱਚਾ ਬੜਾ ਸੁੰਦਰ ਆ, ਬੜਾ ਸੋਹਣਾ ਸੁਨੱਖਾ ਔਰ ਹੁਸ਼ਿਆਰ ਵੀ ਬਹੁਤ ਆ ਪੜ੍ਹਨ ਲਈ।
ਉਹਨੇ ਉਹਨੂੰ ਇਸਲਾਮ ਕਬੂਲ ਕਰਨ ਲਈ ਕਹਿ ਦਿੱਤਾ ਵੀ ਇਹਨੂੰ ਇਸਲਾਮ ਦੇ ਵਿੱਚ ਲਿਆਂਦਾ ਜਾਵੇ। ਤੇ ਉਹ ਜਦੋਂ ਉਹਨਾਂ ਨੇ ਕਿਹਾ ਵੀ ਨਹੀਂ, ਸਾਨੂੰ ਆਪਣਾ ਧਰਮ ਸਾਡਾ ਪਿਆਰਾ ਹੈ, ਉਹਨੇ ਇੱਕ ਝੂਠਾ ਇਲਜ਼ਾਮ ਲਾ ਕੇ, ਜ਼ਕਰੀਆ ਇਲਜ਼ਾਮ ਲਾ ਕੇ ਦੱਸਿਆ ਗਿਆ ਵੀ ਇਹ ਜਿਹੜਾ ਬੱਚਾ, ਇਹਨੇ ਹਜ਼ਰਤ ਮੁਹੰਮਦ ਸਾਹਿਬ ਦੀ ਜਿਹੜੀ ਬੇਟੀ ਫਾਤਮਾ ਨਾ, ਉਹਦੇ ਪ੍ਰਤੀ ਅਪਸ਼ਬਦ ਬੋਲੇ ਆ।
ਅਪਸ਼ਬਦ ਬੋਲੇ ਨੇ।
ਜਦੋਂ ਅਪਸ਼ਬਦ ਬੋਲੇ ਆ ਤੇ ਇਹ ਝੂਠਾ ਇਲਜ਼ਾਮ ਲਾਇਆ, ਕਿਉਂਕਿ ਗੁਰਬਾਣੀ ਦੇ ਵਿੱਚ ਹੀ ਆਪਾਂ ਸੁਣਦੇ ਹਾਂ, ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਾਵੈ ਜੀਆਂ ਕਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ।
ਹਾਂਜੀ ਹਾਂਜੀ। ਜੜੇ ਕਾ ਬੰਦ।
ਜਿਹੜਾ ਕੂੜ ਝੂਠ ਬੋਲਿਆ ਤੇ ਫਿਰ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ ਸਿੰਘ ਜੀ ਨੂੰ ਫਿਰ ਉਹਦੀ ਗ੍ਰਿਫਤਾਰੀ ਹੁੰਦੀ ਆ।
ਅਸਲ ਦੇ ਵਿੱਚ ਲਖਪੁਰ ਜੀ, ਮੈਨੂੰ ਲੱਗਦਾ ਵੀ ਜਿਹੜਾ ਕਾਜੀ ਹੈ ਉਹਦੇ ਮਨ ਦੀ ਭਾਵਨਾ ਕੁਝ ਪਹਿਲਾਂ ਹੋਰ ਸੀ, ਵੀ ਉਹ ਅਸਲ ਦੇ ਵਿੱਚ ਚਾਹੁੰਦਾ ਸੀ ਵੀ ਇਹ ਜਿਹੜਾ ਨੌਜਵਾਨ ਬੱਚਾ ਉਹ ਆਪਣੀ ਬੱਚੀ ਦਾ ਨਿਕਾਹ ਕਰਨਾ ਚਾਹੁੰਦਾ ਸੀ।
ਹਾਂਜੀ ਹਾਂਜੀ, ਆਪਣੀ ਬੱਚੀ ਨਾਲ ਨਿਕਾਹ ਕਰਨਾ ਚਾਹੁੰਦਾ ਸੀ ਵੀ ਮੇਰਾ ਦਮਾਦ ਬਣ ਜਾਵੇ।
ਹਾਂਜੀ ਤੇ ਹਾਂਜੀ ਹਾਂਜੀ।
ਹਾਂਜੀ,
ਤੇ ਆਪ ਜੀ ਨੇ ਦੱਸਿਆ ਵੀ ਸੁਬੇਗ ਸਿੰਘ ਜੀ ਜਿਹੜੇ ਨੇ ਉਹ ਬੜੇ ਵੱਡੇ ਅਹੁਦੇ ਦੇ ਉੱਤੇ, ਔਰ ਜਿਵੇਂ ਕਿਉਂਕਿ ਥੋੜ੍ਹਾ ਜਿਹਾ ਮੈਂ ਦੇਖ ਰਿਹਾ ਸੀ ਕਿਤਾਬ ਦੇ ਵਿੱਚ, ਉੱਥੇ ਵੀ ਜਿੱਦਾਂ ਮਿਲਿਆ ਵੀ ਜਦੋਂ ਜ਼ਕਰੀਆ ਖਾਨ ਉਹ ਦੱਸਦਾ ਹੈ ਹਾਕਮ ਨੂੰ ਅੱਗੇ, ਕਹਿੰਦਾ ਵੀ ਇਹਨਾਂ ਉੱਤੇ ਦੌਰ ਸਖਤੀ ਦਾ ਬੜਾ ਕਰਕੇ ਵੇਖ ਲਿਆ ਵੀ, ਪਰ ਇਹ ਖਤਮ ਨਹੀਂ ਹੋ ਰਹੇ ਇਹ, ਔਰ ਕਿਉਂ ਨਾ ਥੋੜ੍ਹੀ ਆਪਾਂ ਨਰਮਾਈ ਕੀਤੀ ਜਾਵੇ।
ਬੜਾ ਕਰਕੇ ਵੇਖ ਲਿਆ ਵੀ ਮੇਲ ਜੋਲ ਜੀ।
ਔਰ ਉਹ ਨਰਮਾਈ ਕੀ ਸੀ ਵੀ ਆਪਾਂ ਇਹਨਾਂ ਨੂੰ ਕੋਈ ਖਲਕਤ ਦੇ ਦਈਏ, ਕੋਈ ਇਲਾਕਾ ਦੇ ਦਈਏ, ਕੋਈ ਜਗੀਰ ਦੇ ਦਈਏ।
ਹਾਂਜੀ, ਕੋਈ ਇਲਾਕਾ ਦੇ ਜਗੀਰ ਦੇ ਦਈਏ।
ਔਰ ਇਸੇ ਕਰਕੇ ਜਿਹੜਾ ਝਬਾਲ ਦਿਆਲਪੁਰ ਜਿਹੜਾ ਨਵਾਬੀ ਹੈ ਔਰ ਜਿਹੜੀ ਕਪੂਰ ਸਿੰਘ ਨੂੰ ਮਿਲਦੀ ਹੈ, ਹਾਲਾਂਕਿ ਖਾਲਸੇ ਜੋ ਨਵਾਬੀ ਲੈ ਕੇ ਜਾਂਦੇ ਨੇ, ਔਰ ਇਹ ਜਿਹੜੀ ਤੁਸੀਂ ਕਿਹਾ ਸੀ ਵਕਾਲਤ ਵਾਲਾ ਕੰਮ ਜਿਹੜਾ, ਸਮਝੌਤੇ ਵਾਲਾ ਕੰਮ ਜਿਹੜਾ, ਇਹ ਸੁਬੇਗ ਸਿੰਘ ਜੀ ਕਰਦੇ ਸਨ।
ਦਿਆਲਪੁਰ, ਹਾਂਜੀ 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 ਹਾਂਜੀ, ਬਿਲਕੁਲ ਕਰਦੇ ਜੀ।
ਤੇ ਸੁਬੇਗ ਸਿੰਘ ਜੀ ਦਾ ਸਿੱਖ ਕੌਮ ਦੇ ਵਿੱਚ, ਸਿੱਖ ਪੰਥ ਵਿੱਚ ਵੀ ਬੜਾ ਪਿਆਰ ਸੀ।
ਹਾਂਜੀ
ਤੇ ਉਹ ਜਦੋਂ ਲੈ ਕੇ ਗਏ ਉੱਥੇ, ਤੇ ਉੱਥੋਂ ਦੇ ਖਾਲਸਾਈ ਜਿਹੜੇ ਜਰਨੈਲ ਸਨ, ਵੱਡੇ ਸਿੱਖ ਸਰਦਾਰ, ਉਹਨਾਂ ਨੇ ਆਖਿਆ ਵੀ ਸਾਨੂੰ ਤੇ ਰਾਜ ਭਾਗ ਦਾ ਜਿਹੜਾ ਮਹਾਰਾਜ ਵੱਲੋਂ ਹੁਕਮ ਆ।
ਹਾਂਜੀ, ਉਹ ਫਿਰ ਜਿੱਦਾਂ ਤੁਸੀਂ ਗਿਆਨੀ ਜੀ ਬਿਲਕੁਲ ਦਰੁਸਤ ਗੱਲ ਕੀਤੀ ਆ, ਜਦੋਂ ਭਾਈ ਸੁਬੇਗ ਸਿੰਘ ਜੀ ਲੈ ਕੇ ਗਏ ਆ ਤੇ ਇਹ ਪਿਛਲੇ ਸਮਿਆਂ ਤੋਂ ਚੱਲਿਆ ਆਉਂਦਾ, ਅਕਸਰ ਕੋਈ ਨਾ ਕੋਈ ਤਾਂ ਸੁਨੇਹਾ ਲੈ ਕੇ ਜਾਊਗਾ ਹੀ ਨਾ ਜੀ।
ਹਾਂਜੀ ਹਾਂਜੀ
ਜਦ ਰਾਜਾ ਮਹਾਰਾਜਾ ਦੇ ਟਾਈਮਾਂ ਦੇ ਵਿੱਚ ਵੀ, ਗੁਰੂ ਸਾਹਿਬ ਦੇ ਸਮੇਂ ਦੇ ਵਿੱਚ ਵੀ ਏਲਚੀ ਜਾਂਦੇ ਸੀ, ਮਹਾਰਾਜ ਨੇ ਜ਼ਫਰਨਾਮਾ ਭਾਈ ਦਇਆ ਸਿੰਘ ਜੀ ਦੇ ਕੋਲ ਭੇਜਿਆ ਔਰੰਗਜ਼ੇਬ ਨੂੰ।
ਹਾਂਜੀ ਹਾਂਜੀ। ਜਿਹਨੇ ਧਰਤੀ ਤੋਂ।
ਹਾਂਜੀ, ਉਹ ਜਦੋਂ ਲੈ ਕੇ ਗਏ ਨਾ ਜੀ, ਜਿੱਦਾਂ ਆਪ ਜੀ ਨੇ ਕਿਹਾ ਹੀ ਆ, ਉਹ ਖਾਲਸਾ ਕਹਿਣ ਲੱਗੇ, ਪਹਿਲਾਂ ਤਾਂ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਮੇਲ ਜੋਲ ਰੱਖਦੇ ਸਰਕਾਰ ਦੇ ਨਾਲ, ਇਹਨਾਂ ਤਨਖਾਹ ਲਾਈ ਪਹਿਲਾਂ, ਉਹਨਾਂ ਨੇ ਫਿਰ ਹੱਥ ਜੋੜ ਕੇ ਉਹ ਵੀ ਪ੍ਰਵਾਨ ਕੀਤੀ।
ਹਾਂਜੀ ਹਾਂਜੀ। ਤਨਖਾਹ ਲਈ
ਫਿਰ ਉਹ ਕਹਿਣ ਲੱਗੇ ਵੀ ਮੈਂ ਇੱਕ ਸਰਕਾਰ ਵੱਲੋਂ ਲੈ ਕੇ ਆਇਆ ਤੁਹਾਡੇ ਵਾਸਤੇ ਵੀ ਤੁਸੀਂ ਨਵਾਬੀ ਲੈ ਲਓ, ਜਿਵੇਂ ਤੁਸੀਂ ਪਿੰਡਾਂ ਦਾ ਨਾਂ ਦੱਸਿਆ, ਝਬਾਲ ਦਾ ਇਲਾਕਾ ਜਿਹੜਾ ਸਾਰਾ ਜਗੀਰਾਂ ਦਾ, 1 ਲੱਖ ਦੀ ਕਹਿੰਦੇ ਉਸ ਵੇਲੇ ਆਮਦੀ ਸਾਲਾਨਾ ਸੀ।
1 ਲੱਖ ਦੀ ਉਸ ਵੇਲੇ।
ਤੇ ਉਹ ਖਾਲਸੇ ਨੇ ਪਹਿਲਾਂ ਨਾ ਕੀਤੀ, ਫਿਰ ਉਹ ਕਹਿੰਦੇ ਨਹੀਂ ਤੁਸੀਂ ਚਲੋ, ਉਹਨਾਂ ਨੇ ਸਰਕਾਰ ਨੇ ਹੱਥ ਵਧਾਇਆ, ਮੈਂ ਲੈ ਕੇ ਆਇਆ।
ਹੂੰ।
ਵੀ ਸਰਦਾਰ ਦਰਬਾਰਾ ਸਿੰਘ ਨੂੰ, ਭਾਈ ਸਾਹਿਬ ਦਰਬਾਰਾ ਸਿੰਘ ਜੀ ਨੂੰ ਉਹਨਾਂ ਨੂੰ ਕਿਹਾ, ਵੱਡੇ ਜਥੇਦਾਰ ਸੀਗੇ, ਉਹ ਗੱਲ ਲੱਗੇ ਨਹੀਂ ਮੈਂ ਨਹੀਂ ਨਵਾਬੀ ਲੈਣੀ, ਅਸੀਂ ਜਿੱਦਾਂ ਆਪ ਜੀ ਨੇ ਹੁਣ ਕਹਿ ਕੇ ਤੁਸੀਂ ਦੱਸਿਆ ਵੀ ਸਾਨੂੰ ਤੇ ਗੁਰੂ ਮਹਾਰਾਜ ਨੇ ਪਾਤਸ਼ਾਹੀ ਦਾਅਵਾ ਕਿਹਾ, ਅਸੀਂ ਨਵਾਬੀਆਂ ਨਹੀਂ ਲੈਣੀਆਂ, ਅਸੀਂ ਹਮ ਰਾਖਤ ਪਾਤਸ਼ਾਹੀ ਦਾਵਾ।
ਹਾਂਜੀ। ਬੜੇ ਹਜ਼ਾਰ ਉਸ ਹਮ ਰਾਖਤ ਪਾਤਸ਼ਾਹੀ ਦਾਵਾ।
ਤੇ ਗੁਰੂ ਮਹਾਰਾਜ ਜੀ ਨੇ ਜਿੱਦਾਂ ਇਨ ਗਰੀਬ ਸਿੱਖਨ ਕੋ ਦੇਹੈਂ ਪਾਤਸ਼ਾਹੀ, ਜਾਤ ਕਰੇ ਹਮਰੀ ਗੁਰਿਆਈ, ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਤੇ ਫਿਰ ਕਹਿਣ ਲੱਗੇ ਵੀ ਨਹੀਂ ਚਲੋ ਗੁਰਮਤਾ ਕਰੋ ਵੀ ਮੈਂ ਲੈ ਕੇ ਆ। ਫਿਰ ਕਹਿਣ ਲੱਗੇ ਇੱਦਾਂ ਕਰੋ ਵੀ ਕਿਸੇ ਸੇਵਾਦਾਰ ਨੂੰ ਭਾਈ ਸਾਹਿਬ ਕਹਿੰਦੇ ਦੇ ਦਿਓ। ਇਹ ਫਿਰ ਉਸ ਟਾਈਮ ਕਹਿੰਦੇ ਭਾਈ ਜਿਹੜੇ ਨਵਾਬ ਕਪੂਰ ਸਿੰਘ ਜੀ ਹੈ ਨਾ ਜੀ, ਇਹ ਪੱਖਾ ਝੱਲਣ ਦੀ ਸੇਵਾ, ਘੋੜਿਆਂ ਨੂੰ ਪੱਠਾ ਪਾਉਣ ਦੀ ਸੇਵਾ ਜਾਂ ਜੋ ਵੀ ਸੇਵਾ ਘੋੜਿਆਂ ਦੀ ਕਰ ਰਹੇ ਸੀਗੇ, ਇਹਨਾਂ ਨੂੰ ਕਿਹਾ ਵੀ ਨਵਾਬੀ ਤੁਸੀਂ ਲੈ ਲਓ। ਉਹ ਕਹਿਣ ਲੱਗੇ ਠੀਕ ਆ, ਖਾਲਸਾ ਪੰਥ ਦਾ ਮੈਂ ਹੁਕਮ ਨਹੀਂ ਮੋੜ ਸਕਦਾ, ਪਰ ਇਹ ਨਵਾਬੀ ਪਹਿਲਾਂ ਪੰਜਾਂ ਪਿਆਰਿਆਂ ਦੇ ਚਰਨਾਂ ਦੇ ਨਾਲ ਛੁਆਓ, ਕਿਉਂਕਿ ਗੁਰੂ ਗ੍ਰੰਥ ਤੇ ਗੁਰੂ ਪੰਥ, ਕਿਉਂਕਿ ਕਲਗੀਧਰ ਪਿਤਾ ਨੇ ਹੁਣ ਅੱਗੇ ਵਿਸਾਖੀ ਆ ਰਹੀ ਆ ਤੇ ਵਿਸਾਖੀ ਵਾਲੇ ਦਿਨ 1699 ਨੂੰ ਇਹ ਮਾਣ ਖਾਲਸਾ ਜੀ ਨੂੰ ਦੇ ਦਿੱਤਾ, ਜਦੋਂ ਉਹਨਾਂ ਦੇ ਪਾਸੋਂ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕੀਤਾ।
ਹਾਂਜੀ।
ਫਿਰ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਉਹਨਾਂ ਦਾ ਹੁਕਮ ਮੰਨ ਕੇ ਚਮਕੌਰ ਸਾਹਿਬ ਦੀ ਗੜ੍ਹੀ ਛੱਡੀ। ਫਿਰ ਇਤਿਹਾਸ ਦੱਸਦਾ ਵੀ ਉਹਨਾਂ ਨੇ ਇਸੇ ਤਰ੍ਹਾਂ ਕੀਤਾ ਤੇ ਨਵਾਬ ਕਪੂਰ ਸਿੰਘ ਨੇ ਇਹ ਨਾਲ ਕਿਹਾ ਵੀ ਮੈਂ ਨਵਾਬੀ ਤਾਂ ਲੈਣੀ ਆ ਤੇ ਜੇ ਤੁਸੀਂ ਮੈਨੂੰ ਸੇਵਾ ਤੋਂ ਨਹੀਂ ਪਿੱਛੇ ਕਰਨਾ।
ਪਿੱਛੇ ਨਹੀਂ ਕਰਨਾ। ਇਹ ਵੀ ਇੱਕ ਦੌਰ ਸੀ ਜੀ।
ਇਹ ਦੌਰ ਸੀ, ਇਹ ਬਹੁਤ ਵੱਡਾ ਕਾਰਜ ਸਰਦਾਰ ਸੁਬੇਗ ਸਿੰਘ ਨੇ ਉਸ ਟਾਈਮ ਕੀਤਾ ਸੀ।
ਠੀਕ ਹੈ। ਤੇ ਉਹ ਤੋਂ ਬਾਅਦ ਫਿਰ ਜਦੋਂ ਦੋਵਾਂ ਨੂੰ ਪਕੜਿਆ ਜਾਂਦਾ ਹੈ ਤੇ ਅਨੇਕਾਂ ਕਿਸਮ ਦੀਆਂ ਯਾਤਨਾਵਾਂ ਜਿਹੜੀਆਂ ਨੇ ਦਿੱਤੀਆਂ ਗਈਆਂ।
ਜੀ। ਜੀ।
ਤੇ ਫਿਰ ਜਿਹੜੀ ਸ਼ਹਾਦਤ ਜਿਹੜੀ ਹੈ, ਨਖਾਸ ਚੌਂਕ ਹੀ ਚੁਣਿਆ ਜਾਂਦਾ ਹੈ, ਮੈਨੂੰ ਲੱਗਦਾ ਹੈ।
ਹਾਂ, ਨਖਾਸ ਚੌਂਕ ਹੈ।
ਹਾਂ, ਕਿਉਂਕਿ ਬਹੁਤ ਸਾਰੇ ਜਿਹੜੀਆਂ ਸ਼ਹਾਦਤਾਂ ਨੇ ਸਾਡੀਆਂ ਸਿੱਖ ਕਰ ਕਰਕੇ ਉਹ ਉਸ ਚੌਂਕ ਵਿੱਚ, ਲੱਗਦਾ ਵੀ ਇਹ ਕੋਈ ਵੱਡਾ ਚੌਂਕ ਹੋਵੇਗਾ ਵੀ ਲੋਕਾਂ ਵਿੱਚ ਸਹਿਮ ਪੈਦਾ ਕਰਨ ਵਾਸਤੇ, ਅਸਲ ਵਿੱਚ ਹੋਰ ਤੇ ਕੀ ਕਾਰਨ ਹੋਵੇਗਾ?
ਜੀ, ਸਾਡੀ ਆਪਣੀ ਕਿਸਮਤ 'ਚ ਅਜੇ ਹੋਇਆ ਨਹੀਂ ਕਿ ਆਪਾਂ ਉਸ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੁੱਲ੍ਹਾ, ਜਿੱਥੇ ਭਾਈ ਮਨੀ ਸਿੰਘ ਜੀ ਦੇ ਨੂੰ ਵੀ ਬੰਦ-ਬੰਦ ਕੱਟਿਆ ਗਿਆ, ਇਹਨਾਂ ਨੂੰ ਸ਼ਹੀਦ ਕੀਤਾ ਗਿਆ, ਭਾਈ ਤਾਰੂ ਸਿੰਘ ਜੀ ਦਾ ਖੋਪਰ ਉਤਾਰਿਆ, ਅਜੇ ਸਾਡੀ ਕਿਸਮਤ 'ਚ ਨਹੀਂ ਹੋਇਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਅਸੀਂ ਉਸ ਸ਼ਹੀਦਾਂ ਦੀ ਜਿਹੜੀ ਸਰਜ਼ਮੀਨ ਆ, ਜਿੱਥੇ ਖੂਨ ਡੁੱਲ੍ਹਾ, ਉਹਦੇ ਕਿਤੇ ਦਰਸ਼ਨ ਕਰ ਸਕੀਏ। ਵੀ ਨਕਾਸ ਚੌਂਕ ਜਾਣੀ ਬੜਾ ਮਸ਼ਹੂਰ ਸੀ, ਇੱਥੇ ਤਸੀਹਾ ਦਿੱਤਾ ਜਾਂਦਾ ਸੀ, ਕਿਉਂਕਿ ਉਹ ਲੋਕਾਂ ਨੂੰ ਡਰਾਉਣ ਵਾਸਤੇ ਵੀ ਸੀਗਾ ਇੱਕ ਕਿ ਚੁਰਾਹੇ ਦੇ ਵਿੱਚ ਜਿਹਨੂੰ ਕਹਿੰਦੇ ਵਿਚਕਾਰ, ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕੀਤਾ ਚਾਂਦਨੀ ਚੌਕ ਦਿੱਲੀ।
ਚਾਂਦਨੀ ਚੌਂਕ।
ਉਹ ਫਿਰ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ, ਤੇ ਉਹ ਜਿਹੜੀ ਇੱਕੋ ਹੀ ਗੱਲ ਜਿਹੜੀ ਮੇਨ ਉਹ ਉਸ ਵੇਲੇ ਸਰਕਾਰਾਂ ਕਰਦੀਆਂ ਸੀ ਵੀ ਜਾਂ ਤੁਸੀਂ ਇਸਲਾਮ ਕਬੂਲ ਕਰ ਲਓ ਤੇ ਨਹੀਂ ਤਾਂ ਤੁਸੀਂ ਫਿਰ ਮਰਨ ਵਾਸਤੇ ਤਿਆਰ ਹੋ ਜਾਓ। ਮੌਤ ਦੇ ਜਿਹੜੇ ਵੱਖ-ਵੱਖ ਡਰਾਵੇ, ਉਹ ਇਹਨਾਂ ਨੂੰ ਵੀ ਦਿੱਤੇ ਗਏ, ਕਿਉਂਕਿ ਕਸੂਰ ਤਾਂ ਹੈ ਹੀ ਕੋਈ ਨਹੀਂ ਸੀ, ਗੁਨਾਹ ਤਾਂ ਕੋਈ ਨਹੀਂ ਸੀ।
ਹਾਂਜੀ,
ਸੁਬੇਗ ਸਿੰਘ ਜੀ ਨੇ ਇਹਦੇ ਉੱਤੇ ਉਹਨਾਂ ਨੂੰ ਕਿਹਾ ਵੀ ਬੱਚੇ ਦਾ ਕਸੂਰ ਤਾਂ ਹੈ ਹੀ ਨਹੀਂ, ਤੇ ਕਿਉਂਕਿ ਝੂਠਾ ਇਲਜ਼ਾਮ ਲਾਇਆ।
ਹਾਂਜੀ, ਜਿਹੜੀਆਂ ਅਸਲ ਦੇ ਵਿੱਚ ਨਾ ਜੀ, ਜਿਹੜੀਆਂ ਕੂੜ ਦੀਆਂ ਸਰਕਾਰਾਂ ਹਕੂਮਤਾਂ ਹੁੰਦੀਆਂ ਨੇ, ਉਹ ਜਦੋਂ ਫਿਰ ਆਪਣੀ ਮਨ ਆਈ ਤੇ ਆ ਜਾਂਦੀਆਂ ਨੇ, ਫਿਰ ਉਹ ਜ਼ੁਲਮ ਜਿਹੜੇ ਨੇ ਜਾਂ ਉਹ ਆਪਣੇ ਢੰਗ ਨਾਲ ਕਰਦੇ ਨੇ ਤੇ ਫਿਰ ਤੇ ਬੇਗੁਨਾਹਾਂ ਨੂੰ ਵੀ ਖਤਮ ਕੀਤਾ ਜਾਂਦਾ ਹੈ।
ਜੀ,
ਇਹ ਪੁਰਾਤਨ ਸਮੇਂ ਤੋਂ ਲੈ ਕੇ ਹੁਣ ਤੱਕ ਵੀ ਇਸ ਤਰ੍ਹਾਂ ਹੀ ਚੱਲਿਆ ਜਾ ਰਿਹਾ।
ਹੁਣ ਆਪਾਂ ਮੌਜੂਦਾ ਸਮੇਂ 'ਚ ਵੀ ਵੇਖ ਹੀ ਰਹੇ ਜੀ।
ਹਾਂਜੀ, ਇਹੋ ਕੁਝ ਚੱਲਿਆ ਜਾ ਰਿਹਾ। ਤੇ ਇਹਨਾਂ ਦੀ ਜਿਹੜੀ ਸ਼ਹਾਦਤ ਜਿਹੜੀ ਹੈ ਉਹ ਕਿਵੇਂ ਹੁੰਦੀ ਫਿਰ?
ਸ਼ਹਾਦਤ ਜੀ ਫਿਰ ਜਦੋਂ ਇਹਨਾਂ ਨੂੰ ਇਹ ਆਪਣੇ ਅਟਲ ਰਹੇ, ਕਿਉਂਕਿ ਉਹਨਾਂ ਨੇ ਰਹਿਣੇ ਅਟਲ ਸੀ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ। ਉਹਨਾਂ ਨੂੰ ਬੜੇ ਲਾਲਚ ਦਿੱਤੇ ਗਏ, ਤੇ ਉਹ ਕਹਿਣ ਲੱਗੇ ਨਹੀਂ, ਅਸੀਂ ਤਾਂ ਆਪਣੇ ਧਰਮ 'ਤੇ ਪੱਕੇ ਰਵਾਂਗੇ। ਫਿਰ ਇਹਨਾਂ ਨੂੰ ਨਾ ਚਰਖੜੀ 'ਤੇ ਚਾੜ੍ਹਨ ਦਾ ਜਿਹੜਾ ਫਤਵਾ ਦਿੱਤਾ ਗਿਆ।
ਹੂੰ ਹੂੰ
ਤੇ ਪਹਿਲਾਂ ਸੁਬੇਗ ਸਿੰਘ ਜੀ ਨੂੰ ਦੇ ਸਾਹਮਣੇ ਜਦੋਂ ਸ਼ਾਹਬਾਜ਼ ਸਿੰਘ ਨੂੰ ਵੱਖਰੇ ਵੱਖਰੇ ਕੀਤਾ ਗਿਆ, ਪਹਿਲਾਂ ਚਰਖੜੀ 'ਤੇ ਚਾੜ੍ਹਿਆ, ਉਹ ਬੇਹੋਸ਼ ਹੋ ਗਏ ਸ਼ਾਹਬਾਜ਼ ਸਿੰਘ ਜੀ। ਫਿਰ ਉਹ ਉਹਨਾਂ ਨੂੰ ਦੱਸਿਆ ਵੀ ਤੁਹਾਡਾ ਪੁੱਤਰ ਤਾਂ ਮੰਨ ਗਿਆ, ਉੱਧਰ ਉਹਨਾਂ ਨੂੰ ਕਹਿ ਦਿੱਤਾ ਤੁਹਾਡਾ ਬਾਪ ਮੰਨ ਗਿਆ ਆ।
ਹਾਂਜੀ, ਵੱਖਰੇ ਵੱਖਰੇ ਕਰਕੇ ਜਿਵੇਂ ਸਰਕਾਰਾਂ ਕਰਦੀਆਂ ਨੇ, ਸਾਮ ਦਾਮ ਦੰਡ ਭੇਦ ਸਭ ਕੁਝ ਵਰਤਿਆ ਜਾਂਦਾ ਹੈ।
ਇਹ ਫਿਰ ਝੂਠ ਬੋਲਿਆ, ਫਿਰ ਝੂਠ ਬੋਲਿਆ, ਹਾਂਜੀ, ਫਿਰ ਝੂਠ ਬੋਲਿਆ। ਤੇ ਜਦੋਂ ਸੁਬੇਗ ਸਿੰਘ ਜੀ, ਸਰਦਾਰ ਸਾਹਿਬ ਸਰਦਾਰ ਸੁਬੇਗ ਸਿੰਘ ਜੀ ਆਏ ਆ, ਉਹਨਾਂ ਵੇਖਿਆ ਤੇ ਉਹ ਬੱਚਾ ਜਿਹੜਾ ਸੀ ਉਹ ਫਿਰ ਉਹਨੇ ਅਕਾਲ ਅਕਾਲ ਕਹਿ ਕੇ ਇੱਦਾਂ ਮਤਲਬ ਯਾਦ ਕੀਤਾ। ਉਹ ਕਹਿੰਦਾ ਕਿ ਮੇਰਾ ਪੁੱਤਰ ਜਿਹੜਾ ਕਦੇ ਡੋਲ ਨਹੀਂ ਸਕਦਾ।
ਹੂੰ
ਤੇ ਫਿਰ ਉਹਨੂੰ ਕਿਹਾ ਵੀ ਤੂੰ ਦੇਖ, ਤੇਰਾ ਇੱਕੋ ਇੱਕ ਪੁੱਤਰ ਆ, ਤੂੰ ਆਪਣੀ ਕੁੱਲ ਬਚਾਉਣ ਲਈ ਆਪਣੇ ਪੁੱਤਰ ਨੂੰ ਤਾਂ ਬਚਾ ਲਾ।
ਹਾਂਜੀ ਹਾਂਜੀ ਹਾਂਜੀ
ਤੇ ਉਸ ਲਈ ਸਰਦਾਰ ਸੁਬੇਗ ਸਿੰਘ ਨੇ ਕਿਹਾ, ਹਮ ਖਾਤਰ ਗੁਰ ਕੁਲੈ ਗਵਾਈ, ਹਮ ਕੁਲ ਰਾਖੇ ਕਵਣ ਵਡਾਈ।
ਕੁਲ ਹੈ ਗਵਾਈ। ਹਾਂਜੀ, ਕਵਨ। ਹਾਂਜੀ, ਪੰਥ ਪ੍ਰਕਾਸ਼ ਦੇ ਅੰਦਰ ਰਤਨ ਸਿੰਘ ਭੰਗੂ ਹੁਣਾਂ ਨੇ ਇਹ ਗੱਲ ਲਿਖੀ ਹੈ ਵੀ ਹਮ ਕਾਰਨ ਗੁਰ ਕੁਲ ਹੈ ਗਵਾਈ, ਹਮ ਕੁਲ ਰਾਖੈ ਕਵਨ ਵਡਾਈ।
ਜੀ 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 ਹਾਂਜੀ ਹਾਂਜੀ ਗਵਾਈ ਤਾਂ ਕਵਣ ਵਡਾਈ, ਹਾਂਜੀ
ਔਰ ਤੁਹਾਡੀ ਗੱਲ ਨਾਲ ਮੈਂ ਥੋੜ੍ਹਾ ਜਿਹਾ ਜੋੜਨ ਲੱਗਾ ਜੀ। ਅਸਲ ਵਿੱਚ ਅਸੀਂ ਕਹਿੰਦੇ ਵੀ ਸਾਡਾ ਨਿਸ਼ਾਨ ਅੱਗੇ ਚੱਲੇ, ਕੁੱਲ ਅੱਗੇ ਚੱਲੇ, ਪਰ ਤੁਸੀਂ ਦੇਖੋ ਵੀ ਕੁੱਲਾਂ ਇਵੇਂ ਅੱਗੇ ਨਹੀਂ ਤੁਰਦੀਆਂ, ਨਿਸ਼ਾਨ ਇੱਦਾਂ ਅੱਗੇ ਨਹੀਂ ਚੱਲਦੇ।
ਜੀ ਜੀ ਬਿਲਕੁਲ
ਅਸੀਂ ਇਮਾਨਦਾਰੀ ਨਾਲ ਸੋਚੀਏ ਸਾਰੇ ਜਾਣੇ, ਮੰਨ ਲਓ ਮੈਂ ਉਹ ਦੇਖਾਂ ਤੇ ਜੇ ਕੋਈ ਮੈਨੂੰ ਪਿੱਛੇ ਪੁੱਛੇ ਤੇਰੇ ਪਿਤਾ ਜੀ ਦਾ ਕੀ ਨਾਂ ਹੈ, ਮੈਂ ਦੱਸਾਂਗਾ, ਦਾਦਾ ਜੀ ਦਾ ਕੀ ਨਾਂ ਦੱਸ ਦੇਵਾਂਗਾ, ਪੜਦਾਦਾ ਜੀ ਕੌਣ ਹੈ, ਚਲੋ ਉੱਥੋਂ ਤੱਕ ਪਹੁੰਚ ਗਿਆ, ਉਹ ਤੋਂ ਪਿੱਛੇ ਕੌਣ ਆ ਆਪਾਂ ਨੂੰ ਕੁਝ ਨਹੀਂ ਪਤਾ।
ਜੀ। ਨਹੀਂ,
ਬਹੁਤੇ ਜਿਹੜੇ ਦਰਸ਼ਕ ਦੇਖ ਰਹੇ, ਤੁਸੀਂ ਵੀ ਆਪਣੇ ਮਨ 'ਚ ਵਿਚਾਰ ਕਰਿਓ ਵੀ ਆਪਾਂ ਪਿੱਛੇ ਕਿੱਥੇ ਤੱਕ ਜਾਂਦੇ ਹਾਂ, ਨਿਸ਼ਾਨ ਕਿਹੜਾ ਰਹਿ ਜਾਂਦਾ ਹੈ। ਜੇ ਕੋਈ ਵਿਅਕਤੀ ਚੜ੍ਹਾਈ ਕਰ ਜਾਂਦਾ, ਉਹਦੀ ਫੈਮਿਲੀ, ਉਹਦੇ ਬੱਚੇ ਜਿਹੜੀ ਉਹਦੀ ਫੋਟੋ ਲਗਾਉਣਗੇ ਕਮਰੇ ਦੇ ਵਿੱਚ, ਉਹ ਬਸ ਇੱਕ ਪੀੜ੍ਹੀ ਰਹਿਣੀ ਹੈ, ਜਿਹੜੀ ਅੱਗੇ ਪੀੜ੍ਹੀ ਆਉਣੀ ਹੈ ਉਹਨਾਂ ਨੇ ਪਹਿਲਾਂ ਲਾ ਦੇਣੀ ਹੈ।
ਬਿਲਕੁਲ ਜੀ, ਬਿਲਕੁਲ ਉਹਨਾਂ ਨੇ ਪਹਿਲੇ ਲਾ ਦੇਣੀ ਆ। ਬਿਲਕੁਲ
ਜੇ ਇਸ ਤਰ੍ਹਾਂ ਫੋਟੋਆਂ ਲੱਗੀਆਂ ਹੋਣ, ਕੁੱਲਾਂ ਨਿਸ਼ਾਨ ਇਸ ਤਰੀਕੇ ਨਾਲ ਚੱਲਦੇ ਹੋਣ, ਤੇ ਫਿਰ ਸਾਡੇ ਕਮਰੇ ਜਿਹੜੇ ਨੇ, ਘਰ ਨੇ, ਫੋਟੋਆਂ ਨਾਲ ਭਰੇ ਹੋਣੇ ਸਨ।
ਬਿਲਕੁਲ,
ਅਸਲ ਦੇ ਅੰਦਰ ਜਿਹੜੀ ਕੁੱਲ ਵਾਲੀ ਗੱਲ ਸੀ ਵੀ ਕੁੱਲਾਂ ਜਿਹੜੀਆਂ ਇਵੇਂ ਅੱਗੇ ਨਹੀਂ ਚੱਲਦੀਆਂ, ਨਿਸ਼ਾਨ ਇਵੇਂ ਅੱਗੇ ਨਹੀਂ ਚੱਲਦੇ, ਜਿਹੜਾ ਕੋਈ ਧਰਮ ਕਰਮ ਕਰ ਜਾਂਦੇ ਆ ਉਹਨਾਂ ਨੂੰ ਚੇਤੇ ਰੱਖਿਆ ਜਾਂਦਾ।
ਹਾਂਜੀ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਂਦਾ ਜੀ। ਹੁਣ ਆਪਾਂ ਦੇਖੋ ਅੱਜ ਉਹਨਾਂ ਦੀ ਕੁਰਬਾਨੀ ਨੂੰ ਨਤਮਸਤਕ ਹੋ ਰਹੇ, ਸਜਦੇ ਕਰ ਰਹੇ ਹਾਂ, ਸਾਰੀ ਸਾਰੀ ਦੁਨੀਆ ਕਰ ਰਹੀ ਆ। ਵੱਡੀ ਕੁਰਬਾਨੀ ਉਹਨਾਂ ਦੀ ਵੀ ਉਹ ਆਪਣੇ ਧਰਮ ਦੇ ਉੱਤੇ ਪਰਪੱਕ ਰਹੇ।
ਹਾਂਜੀ,
ਧਰਮ ਤਾਂ ਕੋਈ ਮਾੜਾ ਨਹੀਂ, ਇਹ ਧਰਮ ਦੇ ਨਾਂ ਦੇ ਉੱਤੇ ਜ਼ੁਲਮ ਢਾਇਆ ਜਾ ਰਿਹਾ ਸੀ। ਗੁਰੂ ਮਹਾਰਾਜ ਨੇ ਫੈਸਲੇ ਦਿੱਤਾ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਜ਼ੁਲਮ ਢਾਇਆ ਜਾ
ਤੇ ਹਰੀ ਦਾ ਨਾਮ ਜਪਣਾ, ਸ਼ੁਭ ਕਰਮ ਕਰਨੇ, ਨਿਰਮਲ ਕਰਮ ਕਰੇ, ਧਰਮ ਦੀ ਡੈਫੀਨੇਸ਼ਨ ਹੈ, ਪਰਿਭਾਸ਼ਾ ਆ। ਪਰ ਇਹ ਲੋਕਾਂ ਨੇ ਧਰਮ ਦੇ ਨਾਂ ਦੇ ਉੱਤੇ ਹੀ ਅੱਤਿਆਚਾਰ, ਜ਼ੁਲਮ ਢਾਇਆ। ਤੇ ਤੁਸੀਂ ਗੱਲ ਕਰ ਰਹੇ ਸੀ, ਹਾਂਜੀ।
ਤੇ ਇੱਕ ਆਪਾਂ ਦੇਖਦੇ ਹਾਂ ਵੀ ਇਹ ਜਿਹੜੀ ਸ਼ਹਾਦਤ ਕਿਹੜੇ ਸੰਨ ਦੇ ਵਿੱਚ ਹੋਈ?
ਇਹਦੇ ਵਿੱਚ ਇੱਦਾਂ ਜੀ ਵੀ ਜਦੋਂ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਹੋਈ ਹੈ ਨਾ ਜੀ, ਉਹ 1745 ਦੇ ਵਿੱਚ ਹੋਈ, ਜੁਲਾਈ ਦਾ ਮਹੀਨਾ।
45 ਦੇ, ਹਾਂਜੀ, ਜੁਲਾਈ ਦਾ ਮਹੀਨਾ, ਇੱਕ ਸਾਵਣ ਨੂੰ ਤਕਰੀਬਨ ਸਾਰੇ ਗੁਰੂ ਘਰਾਂ 'ਚ ਜਾਂ ਸਮਾਗਮ ਹੁੰਦੇ ਨੇ।
ਹਾਂ ਹਾਂਜੀ, ਮਹਾਂ ਸਮਾਗਮ ਹੁੰਦੇ ਆ ਤੇ ਆਪਾਂ ਸੁਣਦੇ ਵੀ ਆ ਰਹੇ ਹਾਂ ਵਿਦਵਾਨਾਂ ਦੇ ਕੋਲੋਂ ਤੇ ਆਪਾਂ ਪੜ੍ਹਦੇ ਵੀ ਆ ਰਹੇ ਹਾਂ ਤੇ ਜਿਹੜੀ ਜਦੋਂ ਉਹਨਾਂ ਦੀ ਸ਼ਹਾਦਤ ਦੇ ਟਾਈਮ ਜਦੋਂ ਜ਼ਕਰੀਆ ਖਾਨ ਨੂੰ ਬੰਨ੍ਹ ਪੈਂਦਾ, ਉਹਨਾਂ ਦਾ ਖੋਪਰ ਉਤਾਰਿਆ ਜਾਂਦਾ ਭਾਈ ਤਾਰੂ ਸਿੰਘ ਜੀ ਦਾ, ਫਿਰ ਜਿਹੜੀ ਜੁੱਤੀ ਵਾਲੀ ਗੱਲ ਆ ਵੀ ਤੂੰ ਖਾਲਸੇ ਜੁੱਤੀ ਲੱਗੇ ਅੱਗੇ ਜਾਏਗਾ ਨਾ, ਉਹ ਫਿਰ ਕਹਿੰਦੇ ਸੀ ਭਾਈ ਸੁਬੇਗ ਸਿੰਘ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਕਿਸ ਤਰ੍ਹਾਂ ਆਪਣੇ ਮੈਨੂੰ ਬਚਾਓ, ਮੇਰਾ ਬਹੁਤ ਬੁਰਾ ਹਾਲ ਹੈ।
ਹਾਂਜੀ, ਪੜ੍ਹਦੇ ਵੀ ਆ ਰਹੇ ਹਾਂ ਗੱਲ, ਹਾਂਜੀ ਵੀ। ਹਾਂਜੀ
ਉਹ ਕਹਿੰਦੇ ਵੀ ਖਾਲਸਾ ਮੈਨੂੰ ਮਾਫ ਕਰ ਦੇਵੇ। ਫਿਰ ਕਹਿੰਦੇ ਉਹ ਭਾਈ ਸੁਬੇਗ ਸਿੰਘ ਜੀ ਖਾਲਸੇ ਕੋਲ ਗਏ, ਉਹ ਕਹਿੰਦੇ ਨਹੀਂ, ਭਾਈ ਤਾਰੂ ਸਿੰਘ ਦੀ ਜੁੱਤੀ ਇਹਦੇ ਸਿਰ 'ਚ ਵੱਜਣੀ ਆ ਤੇ ਤਾਂ ਇਹਦਾ ਬੰਨ੍ਹ ਟੁੱਟਣਾ। ਤੇ ਫਿਰ ਉਸ ਟਾਈਮ ਫਿਰ ਜਦੋਂ ਸੁਬੇਗ ਸਿੰਘ ਜੀ ਸੀਗੇ, ਉਹਨਾਂ ਦੀ ਸ਼ਹਾਦਤ ਫਿਰ ਜਿਹੜੀ ਉਹ ਅਗਲੇ ਸਾਲ ਕੁਛ ਇਤਿਹਾਸ ਦੇ ਵਿੱਚ ਆਉਂਦਾ ਲਿਖਿਆ ਵੀ ਆਪ ਜੀ ਦੱਸ ਸਕਦੇ ਆ।
ਠੀਕ ਹੈ। ਹਾਂਜੀ, ਕਿਉਂਕਿ ਇਹ ਜ਼ਕਰੀਆ, ਜਿਹੜਾ ਜ਼ਕਰੀਆ ਸੀ, ਜ਼ਕਰੀਆ ਖਾਨ ਦੇ ਹੁਕਮ ਦੇ ਨਾਲ ਭਾਈ ਤਾਰੂ ਸਿੰਘ ਨੂੰ ਸ਼ਹੀਦ ਕੀਤਾ ਜਾਂਦਾ ਹੈ।
ਹਾਂ, ਜ਼ਕਰੀਆ ਖਾਨ ਮਰ ਚੁੱਕਾ ਸੀ ਜਦੋਂ ਫਿਰ ਭਾਈ ਸੁਬੇਗ ਸਿੰਘ ਦੀ, ਮੈਂ ਤੁਹਾਡੀ ਗੱਲ ਕੱਟ ਦਿੱਤੀ, ਜਦੋਂ ਇਹਨਾਂ ਦੀ ਸ਼ਹਾਦਤ ਹੁੰਦੀ ਹੈ ਨਾ, ਜ਼ਕਰੀਆ ਖਾਨ ਮਰ ਚੁੱਕਾ ਸੀ। ਉਹਦੇ ਮਰਨ ਦੇ ਨਾਲ, ਕਿਉਂਕਿ ਭਾਈ ਤਾਰੂ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਗਏ, ਉਦੋਂ ਜ਼ਕਰੀਆ ਖਾਨ ਮਰ ਜਾਂਦਾ, ਉਹਦੇ ਕਰਕੇ ਫਿਰ ਭਾਈ ਸੁਬੇਗ ਸਿੰਘ ਤੇ ਸ਼ਾਹਬਾਜ ਸਿੰਘ ਦੀ ਜਿਹੜੀ ਸ਼ਹਾਦਤ ਆ ਥੋੜ੍ਹਾ ਅੱਗੇ ਪਾ ਦਿੱਤੀ ਗਈ।
ਅੱਗੇ ਪਾਈ ਸੀ, ਇਹ 1746 ਦੇ ਵਿੱਚ ਜਾਂਦੀ ਹੈ।
ਹਾਂਜੀ, ਉਹ ਜਈਆ ਖਾਨ ਜਈਆ ਖਾਨ ਸੀ, ਉਹਦਾ ਪੁੱਤ ਸੀਗਾ, ਉਹ ਇਹਨੋਂ ਵੀ ਜ਼ਿਆਦਾ ਜ਼ਾਲਮ ਸੀ।
ਜਈਆ ਖਾਨ ਜਿਹੜਾ ਹਾਂਜੀ।
ਹਾਂਜੀ।
ਸੋ ਅੱਜ ਅਸੀਂ ਸਾਰਿਆਂ ਨੇ ਬਹੁਤ ਬਹੁਤ ਧੰਨਵਾਦ ਤੁਹਾਡਾ ਗਿਆਨੀ ਗੁਰਦਿਆਲ ਸਿੰਘ ਜੀ, ਤੁਸੀਂ ਆਪਣੇ ਕੀਮਤੀ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ, ਕਿਉਂਕਿ ਇੱਥੇ ਧਾਰਮਿਕ, ਸਮਾਜਿਕ, ਕਿਉਂਕਿ ਰਾਜਨੀਤਿਕ, ਸਿੱਖ ਨੂੰ ਮਹਾਰਾਜ ਨੇ ਸਾਰੇ ਪੱਖਾਂ ਵਾਲੇ ਨਾਲ ਜੋੜਿਆ ਹੈ। ਸਿੱਖ ਅਸੀਂ ਸੰਸਾਰੀ ਜੀਵ ਹਾਂ, ਸੰਸਾਰ ਵਿੱਚ ਵਿਚਰਨਾ ਹੈ। ਸੋ ਆਪ ਜੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਇੱਥੇ ਪਹੁੰਚੇ। ਸੋ ਇੱਕ ਵਾਰ ਫਿਰ ਫੋਕ ਐਂਡ ਬੀਟਸ ਚੈਨਲ ਵੱਲੋਂ ਆਪ ਜੀ ਨੂੰ ਜੀਓ ਆਖਿਆ ਜਾਂਦਾ ਹੈ, ਆਪ ਜੀ ਧੰਨਵਾਦ ਕੀਤਾ ਜਾਂਦਾ ਹੈ। ਔਰ ਅੱਜ ਜੋ ਦਿਹਾੜਾ ਜਿਹਦੇ ਉੱਤੇ ਅਸੀਂ ਗੱਲ ਕੀਤੀ ਹੈ, ਸ਼ਾਹਬਾਜ਼ ਸਿੰਘ, ਸੁਬੇਗ ਸਿੰਘ ਜੀ ਪਿਓ ਪੁੱਤਰ ਦੀ ਇਹ ਜੋੜੀ, ਜਿਹੜੀ ਕਿ ਅਕਾਲ ਅਕਾਲ ਕਰਦੀ ਹੋਈ ਚਰਖੜੀਆਂ ਤੇ ਚੜ੍ਹ ਕੇ ਸ਼ਹਾਦਤ ਦਾ ਜਾਮ ਜਿਨ੍ਹਾਂ ਨੇ ਪੀਤਾ, ਔਰ ਪੰਥਕ ਅਰਦਾਸ ਜਿਹੜੀ ਹੈ ਕੋਡ ਆਫ ਕੰਡਕਟ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਅਰਦਾਸ ਲਿਖੀ ਗਈ ਹੈ, ਪੰਥਕ ਵਿਦਵਾਨਾਂ ਨੇ ਅਰਦਾਸ ਲਿਖੀ ਹੈ, ਉਹਦੇ ਵਿੱਚ ਵੀ ਆਪਾਂ ਜਿਹੜੀ ਆਰੰਭਤਾ ਵਿੱਚ ਗੱਲ ਕੀਤੀ ਸੀ, ਆਪਾਂ ਉਹਨਾਂ ਨੂੰ ਹਰ ਰੋਜ਼ ਚੇਤੇ ਕਰਦੇ ਹਾਂ। ਔਰ ਇੱਕ ਅਦੀਬ ਦੇ ਉਹ ਬੋਲ ਕਹਿ ਕੇ ਆਪਾਂ ਅੱਜ ਦੇ ਜਿਹੜਾ ਪ੍ਰੋਗਰਾਮ ਹੈ ਉਹਨੂੰ ਸਮੇਟਦੇ ਹਾਂ, ਉਹਦੇ ਜਿਹੜੀ ਖਤਮ ਕਰਦੇ ਹਾਂ ਕਿ ਉਹ ਲਿਖਦਾ ਹੈ ਕਿ "The blood of the martyr, seed of the church."
ਹਾਂਜੀ।
ਜਿਹੜਾ ਆਪਣਾ ਖੂਨ ਹੈ ਸ਼ਹੀਦਾਂ ਦਾ, ਉਹ ਧਰਮ ਦਾ ਬੀਜ ਹੁੰਦਾ ਹੈ।
ਬੀਜ ਆ।
ਔਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ।
ਵਾਰੀ।
ਔਰ ਆਪਣਾ ਜਿਹੜਾ ਇਤਿਹਾਸ ਹੁੰਦਾ ਹੈ, ਵਿਰਸਾ ਹੁੰਦਾ ਹੈ, ਉਹ ਇਕੱਲਾ ਮਾਣ ਕਰਨ ਵਾਸਤੇ ਨਹੀਂ ਹੁੰਦਾ, ਉਹ ਇਸ ਗੱਲ ਵਾਸਤੇ ਵੀ ਹੁੰਦਾ ਵੀ ਉਹਨਾਂ ਨੇ ਤੇ ਸ਼ਹਾਦਤਾਂ ਦੇ ਜਾਮ ਪੀ ਲਏ, ਉਹਨਾਂ ਨੂੰ ਕਿੰਨੇ ਕਿੰਨੇ ਲਾਲਚ ਦਿੱਤੇ ਗਏ। ਔਰ ਪਰ ਅੱਜ ਵੇਖਣ ਦੀ ਲੋੜ ਆ ਕਿ ਜਦੋਂ ਅਸੀਂ ਆਪਣੇ ਵਿਰਸੇ ਤੋਂ ਭੁੱਲ ਜਾਂਦੇ ਹਾਂ, ਆਪਣੇ ਵਿਰਸੇ ਟੁੱਟ ਜਾਂਦੇ ਹਾਂ, ਇਤਿਹਾਸ ਟੁੱਟ ਜਾਂਦੇ ਹਾਂ, ਫਿਰ ਜਿਵੇਂ ਪੰਜਾਬ ਦੀ ਧਰਤੀ ਉੱਤੇ ਅੱਜ ਈਸਾਈ ਜਿਹੜਾ ਛੋਟੇ ਛੋਟੇ ਲਾਲਚਾਂ ਕਰਕੇ ਜਾਂ ਧਰਮ ਪਰਿਵਰਤਨ ਲਹਿਰ ਚੱਲਦੀ ਪਈ ਹੈ, ਉਹ ਇਸੇ ਕਰਕੇ ਚੱਲਦੀ ਹੈ ਜਦੋਂ ਅਸੀਂ ਆਪਣੇ ਵਿਰਸੇ ਤੋਂ ਸੱਖਣੇ ਹੋ ਜਾਂਦੇ ਹਾਂ।
ਉਹ ਲਹਿਰ
ਜੇ ਸਾਨੂੰ ਆਪਣੀ ਸ਼ਹਾਦਤਾਂ ਪਤਾ ਹੋਣਗੀਆਂ, ਸਾਡਾ ਸਰਮਾਇਆ ਪਤਾ ਹੋਵੇਗਾ, ਸਾਡੇ ਇਤਿਹਾਸ ਬਾਰੇ ਪਤਾ ਹੋਵੇਗਾ, ਫਿਰ ਅਸੀਂ ਜਲਦੀ ਕਿਤੇ ਡੋਲਦੇ ਨਹੀਂ। ਸੋ ਗੁਰੂ ਸਾਹਿਬ ਕਿਰਪਾ ਕਰਨ ਜੀ।
ਕਿਰਪਾ ਕਰਨ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।